ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਇੱਥੇ ਆਕਾਰ ਦਾ ਅਰਥ ਹੈ ਜਿੰਨੇ ਵੀ ਸਰੀਰ, ਜਿਵੇਂ ਕਿ ਪਰਮਾਤਮਾ ਨੇ 84 ਲੱਖ ਜੂਨਾਂ ਪੈਦਾ ਕੀਤੀਆਂ ਨੇ, ਇਹਨਾਂ ਸਾਰਿਆਂ ਦਾ ਇੱਕ ਆਕਾਰ ਹੈ। ਇਹ ਸਰੀਰ ਇਹ ਪਰਮਾਤਮਾ ਦੇ ਹੁਕਮ ਵਿੱਚ ਪੈਦਾ ਹੋਏ ਨੇ। ਮਤਲਬ ਕਿ ਆਪਣਾ ਜੋ ਜਨਮ ਹੈ, ਉਹ ਵੀ ਪਰਮਾਤਮਾ ਦੇ ਹੁਕਮ ਵਿੱਚ ਹੀ ਹੋਇਆ ਹੈ। ਤੇ ਜਿੰਨੇ ਵੀ ਆਕਾਰ ਨੇ, ਜਿਵੇਂ ਕਿ ਸੂਰਜ, ਚੰਦਰਮਾ, ਇਹਨਾਂ ਦਾ ਵੀ ਇੱਕ ਆਕਾਰ ਹੈ। ਇਹ ਵੀ ਪਰਮਾਤਮਾ ਦੀ ਮਰਜ਼ੀ ਨਾਲ ਹੀ, ਪਰਮਾਤਮਾ ਦੇ ਹੁਕਮ ਵਿੱਚ ਹੀ ਇਹ ਪੈਦਾ ਹੋਏ ਨੇ। ਜਿਵੇਂ ਕਿ ਪਹਾੜ, ਜੜੀਆਂ ਬੂਟੀਆਂ, ਵੱਡੇ ਵੱਡੇ ਦਰਖਤ, ਇਹ ਵੀ ਪਰਮਾਤਮਾ ਦੇ ਹੁਕਮ ਵਿੱਚ ਪੈਦਾ ਹੋਏ ਨੇ। ਇਹਨਾਂ ਦਾ ਵੀ ਇੱਕ ਆਕਾਰ ਹੈ। ਜਿਵੇਂ ਕਿ ਵੱਡੇ ਵੱਡੇ ਪਰਬਤ, ਪੱਥਰ, ਇਹਨਾਂ ਦਾ ਵੀ ਆਕਾਰ ਹੈ। ਇਹ ਪਰਮਾਤਮਾ ਦੇ ਹੁਕਮ ਵਿੱਚ ਹੀ ਪੈਦਾ ਹੋਏ ਨੇ। ਇਹਨਾਂ ਨੂੰ ਬਣਾਉਣ ਵਾਲਾ ਸਿਰਫ ਪਰਮਾਤਮਾ ਹੀ ਹੈ। ਹੁਕਮ ਨਾ ਕਹਿਆ ਜਾਈ। ਇੱਥੇ ਇਸ ਦਾ ਅਰਥ ਹੈ ਕਿ ਪਰਮਾਤਮਾ ਦੇ ਹੁਕਮ ਨੂੰ ਕੋਈ ਵੀ ਬਿਆਨ ਨਹੀਂ ਕਰ ਸਕਦਾ, ਕੋਈ ਵੀ ਕਹਿ ਨਹੀਂ ਸਕਦਾ। ਭਾਵ ਅਰਥ, ਅਗਲੇ ਪਲ ਉਸ ਪਰਮਾਤਮਾ ਨੇ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਹੜੀ ਖੇਲ ਖੇਲਣੀ ਹੈ, ਕੀ ਰਚਨਾ ਰਚਣੀ ਹੈ, ਇਸ ਬਾਰੇ ਸਿਰਫ ਪਰਮਾਤਮਾ ਨੂੰ ਹੀ ਪਤਾ ਹੈ, ਹੋਰ ਕਿਸੇ ਨੂੰ ਨਹੀਂ ਪਤਾ। ਇਸ ਕਰਕੇ ਪਰਮਾਤਮਾ ਦੀ ਜੋ ਲੀਲਾ ਹੈ, ਅਗਲੇ ਪਲ ਵਿੱਚ ਜੋ ਪਰਮਾਤਮਾ ਕਰਨ ਜਾ ਰਿਹਾ ਹੈ, ਇਹ ਪਰਮਾਤਮਾ ਤੋਂ ਸਿਵਾ ਕੁਛ ਨਹੀਂ, ਕੋਈ ਨਹੀਂ ਜਾਣਦਾ ਤੇ ਨਾ ਹੀ ਕਿਸੇ ਨੂੰ ਪਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।